ਉਹਦੇ ਖੇਡ ਨੂੰ ਸਮਝਣਾ ਸਾਡੇ ਵੱਸ ਦੀ ਗੱਲ ਹੈ ਨਹੀਂ ਗੀ। ਜਿਹੜੀ ਵਾਹਿਗੁਰੂ ਦੀ ਖੇਡ ਆ ਨਾ, ਹੁਣ ਕਈ ਵਾਰੀ ਕਿਸੇ ਨੂੰ ਪ੍ਰਾਪਤੀ ਹੁੰਦੀ ਆ, ਕਿਸੇ ਨੂੰ ਨਹੀਂ ਹੁੰਦੀ। ਆ ਹਰਮੰਦਰ ਸਾਹਿਬ ਨਾ ਬੜੇ ਲੋਕ ਜਾਂਦੇ ਆ, ਕਈ ਇਸ਼ਨਾਨ ਕਰਦੇ ਆ, ਉਹ ਕਹਿੰਦੇ ਜੀ ਸਾਡਾ ਬੱਚਾ ਇੰਨੇ ਚਿਰ ਦਾ ਤੁਰਦਾ ਨਹੀਂ ਸੀ, ਤੁਰਨ ਲੱਗ ਗਿਆ। ਬਹੁਤ ਲੋਕ ਕਹਿੰਦੇ ਆ ਸਾਡਾ ਬੱਚਾ ਜੀ ਜਨਮ ਤੋਂ ਨਾ ਆਰੀ ਸੀ, ਤੁਰਦਾ ਨਹੀਂ ਸੀ, ਤੇ ਗੁਰੂ ਨੇ ਕਿਰਪਾ ਕਰੀ, ਅਸੀਂ ਹਰਮੰਦਰ ਸਾਹਿਬ ਇਸ਼ਨਾਨ ਕਰਿਆ, ਗੁਰੂ ਮਹਾਰਾਜ ਗ੍ਰੰਥ ਸਾਹਿਬ ਨੂੰ ਨਮਸਕਾਰ ਕਰੀ ਤੇ ਸਾਡੇ ਬੱਚੇ ਤੇ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕਰੀ, ਉਹ ਤੁਰਨ ਲੱਗ ਗਿਆ। ਕਈ ਕਹਿੰਦੇ ਸਾਡਾ ਬੱਚਾ ਬੋਲਦਾ ਨਹੀਂ ਸੀ, ਬੋਲਣ ਲੱਗ ਗਿਆ। ਬਹੁਤ ਲੋਕ ਆਪਣੇ ਬੱਚਿਆਂ ਦਾ ਜਾਂ ਕਾਰਨ ਸ਼ਬਦ ਪਾ ਦਿੰਦੇ ਆ। ਹੁਣ ਚਲੋ ਬੱਚਿਆਂ ਨੂੰ ਤਾਂ ਆਪਾਂ ਮੰਨ ਲਾਂਗੇ ਵੀ ਪਤਾ ਨਹੀਂਗਾ, ਚਲੋ ਜਿਵੇਂ ਮਾਂ ਪਿਓ ਨੇ ਕਹਿਤਾ ਅਗਲੇ ਮੰਨ ਗਏ। ਇੱਕ ਨਾਸਾ ਦਾ ਵਿਗਿਆਨੀ ਆ, ਸਾਡੇ ਵਿਗਿਆਨ ਦੀ ਸਭ ਤੋਂ ਵੱਡੀ ਸੰਸਥਾ ਕੀ ਆ? ਨਾਸਾ, ਅਮਰੀਕਾ 'ਚ ਇਹਦਾ ਦਫ਼ਤਰ ਆ। ਉੱਥੇ ਇੱਕ ਡਾਕਟਰ ਸੀ, ਉਹ ਡਾਕਟਰ ਨੂੰ ਕੈਂਸਰ ਹੋ ਗਿਆ ਤੇ ਉਹਦੀ ਪਤਨੀ ਸੀ ਜਿਹੜੀ, ਉਹ ਗੁਰੂ ਘਰੇ ਜਾਣ ਲੱਗੀ ਸੰਗਤ ਨਾਲ। ਉਹ ਆਪਦਾ ਅਮਰੀਕਾ ਕੰਮ ਕਰਦਾ, ਉਹ ਆਪਦੇ ਪਤੀ ਨੂੰ ਕਹਿੰਦੀ ਵੀ ਆਪਾਂ ਇਲਾਜ ਤਾਂ ਬਹੁਤ ਕਰਾ ਲਿਆ, ਤੁਸੀਂ ਬਹੁਤ ਵੱਡੇ ਹੋ, ਜੇ ਆਪਾਂ ਇੱਕ ਪਾਠ ਕਰਾ ਲਈਏ ਉੱਥੇ ਅੰਮ੍ਰਿਤਸਰ। ਉਹ ਕਹਿੰਦਾ ਉਹ ਫੇਰ ਕੀ ਆ? ਉਹ ਕਹਿੰਦੀ ਵੀ ਉੱਥੋਂ ਬਹੁਤ ਦੁਨੀਆ ਠੀਕ ਹੋਈ ਆ। ਤੇ ਜਦੋਂ ਬੰਦਾ ਦੁਖੀ ਹੋਵੇ ਨਾ ਫੇਰ ਭਾਲਦਾ ਕਿਨਾਰਾ, ਡੁੱਬਦੇ ਨੂੰ ਕਹਿੰਦੇ ਹੁੰਦੇ ਕਿਣਕੇ ਦਾ ਸਹਾਰਾ ਹੁੰਦਾ, ਵੱਡਾ ਲੱਗਦਾ, ਇਹ ਤਾਂ ਰੱਬ ਦਾ ਸਹਾਰਾ। ਡੁੱਬਦੇ ਨੂੰ ਤਾਂ ਤੜਦਾ ਸਹਾਰਾ ਵੀ ਹੈ, ਪਰ ਇਹ ਤਾਂ ਰੱਬ ਦਾ ਸਹਾਰਾ। ਦੁਖੀ ਸੀ, ਉਹ ਕਹਿੰਦਾ ਵੀ ਚੱਲ। ਉਹਨਾਂ ਦੀ ਆਪ ਦੀ ਉਹ ਡਾਕਟਰ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਪਾਇਆ ਵਾ, ਕੀ ਕਹਿੰਦੇ YouTube ਤੇ ਉਹਦੀ ਪਈ ਆ। ਉਹਨੇ ਪਾਠ ਕਰਾਇਆ ਉੱਥੇ, ਸਹਿਜ ਪਾਠ ਹਰਮੰਦਰ ਸਾਹਿਬ ਰਹੇ 7 ਦਿਨ ਉੱਥੇ ਪਾਠ ਸਰਵਣ ਕਰਿਆ। ਇੱਕ ਦਿਨ ਪਾਠ ਸੁਣਦਿਆਂ ਸੁਣਦਿਆਂ ਉਹਦੀ ਪਤਨੀ ਨੂੰ ਐਂ ਲੱਗਿਆ ਵੀ ਐਂ ਕਿ ਨਾ ਗੁਰੂ ਗ੍ਰੰਥ ਸਾਹਿਬ ਚੋਂ ਜੋਤ ਇੱਕ ਐਂ ਆਈ ਤੇ ਉਹਦੇ ਪਤੀ ਦੇ ਐਂ ਅੰਦਰ ਚਲੀ ਗਈ। ਉਹ ਲੜਕੀ ਨੂੰ ਲੱਗਿਆ, ਉਹਨੇ ਆਪਦੇ ਪਤੀ ਨੂੰ ਐਂ ਹੱਥ ਲਾਇਆ ਤੇ ਉਹਨੂੰ ਹਿਲਾਇਆ। ਉਹ ਕਹਿੰਦੀ ਠੀਕ ਆ। ਉਹਨੇ ਆਪਦੇ ਪਤੀ ਨੂੰ ਪੁੱਛਿਆ ਵੀ ਠੀਕ ਆ? ਉਹ ਕੀ ਕਹਿੰਦਾ, 2 ਮਿੰਟ ਚੁੱਪ, ਬਾਣੀ ਚੱਲਦੀ ਆ, ਸਮਾਪਤੀ ਹੋਈ। ਫਿਰ ਉਹਦੀ ਪਤਨੀ ਕਹਿੰਦੀ ਮੈਂ ਤੁਹਾਨੂੰ ਪੁੱਛਿਆ ਸੀ ਤੁਸੀਂ ਠੀਕ ਆ? ਉਹ ਕਹਿੰਦਾ ਵੀ ਤੂੰ ਕਿਉਂ ਪੁੱਛਿਆ ਮੈਨੂੰ, ਤੈਨੂੰ ਪਤਾ ਤਾਂ ਹੈਗਾ ਮੈਂ ਢਿੱਲਾ। ਉਹ ਕਹਿੰਦੀ ਵੀ ਮੈਨੂੰ ਐਂ ਮਹਿਸੂਸ ਹੋਇਆ ਵੀ ਜਿਵੇਂ ਗੁਰੂ ਮਹਾਰਾਜ ਦੇ ਵਿੱਚੋਂ ਕੋਈ ਐ ਜੋਤ ਆਈ ਤੁਹਾਡੇ ਚ ਸਮਾ ਗਈ। ਉਹ ਕਹਿੰਦਾ ਵੀ ਦਿਸਿਆ ਤਾਂ ਨਹੀਂ ਮੈਨੂੰ ਕੁਛ, ਪਰ ਸੱਚੀ ਮੈਨੂੰ ਐਂ ਲੱਗਿਆ ਵੀ ਮੇਰੇ ਅੰਦਰ ਕੋਈ ਇੰਨੀ ਤਾਕਤ ਆ ਗਈ, ਮੇਰਾ ਸਾਰਾ ਸਰੀਰ ਫੁੱਲ ਵਰਗਾ ਹੌਲਾ ਹੋ ਗਿਆ। ਉਹ ਬੰਦਾ ਕਹਿੰਦਾ ਹੁਣ ਇਹ ਐਂ ਨਹੀਂ ਵੀ ਆਮ ਕੋਈ ਬੰਦਾ, ਆਪਾਂ ਕਹਿੰਦੇ ਆ ਵਿਗਿਆਨ ਪੜ੍ਹੋ ਫਲਾਨਾ ਵਾ, ਸਾਇੰਸ ਵਾਲੇ ਨਹੀਂ ਮੰਨਦੇ, ਉਹਦਾ ਸਾਇੰਸ ਦਾ ਗਾਂਹ ਮਾਸਟਰ ਆ, ਉਹਦੀ ਇੱਥੇ ਕੱਢ ਲਿਓ YouTube ਤੇ, ਉਸ ਬੰਦੇ ਨੇ ਆਪਣੀ ਇੰਟਰਵਿਊ ਦਿੱਤੀ, ਉਹਦਾ ਕੈਂਸਰ ਠੀਕ ਹੋ ਗਿਆ। ਹੁਣ ਕੈਂਸਰ ਤਾਂ ਬਹੁਤ ਦੁਨੀਆ ਨੂੰ ਆ। ਹੁਣ ਕਈ ਕਹਿਣਗੇ ਲੈ ਜਾਓ ਸਾਰੇ ਬੰਦੇ ਉੱਥੇ, ਓਨੀ ਸ਼ਰਧਾ ਵੀ ਹੋਣੀ ਚਾਹੀਦੀ ਆ, ਓਨਾ ਪਿਆਰ ਵੀ ਹੋਣਾ ਚਾਹੀਦਾ। ਸਾਡੇ ਵਿੱਚ ਕਮੀਆਂ ਭਰਾਵੋ, ਗੁਰੂ ਦੇ ਵਿੱਚ ਨਹੀਂ ਕੋਈ ਕਮੀ ਹੈਗੀ, ਇਹ ਸਾਡੀਆਂ ਕਮਜ਼ੋਰੀਆਂ ਨੇ। ਸਾਡੇ ਵਿੱਚ ਕੋਈ ਕਮੀ ਹੋਊਗੀ, ਹੋ ਬਥੇਰੀਆਂ ਵਾ, ਬੇਅੰਤੀ ਆ। ਹੁਣ ਕਈ ਕਹਿਣਗੇ ਫਲਾਨਾ ਜੇ ਸਰੋਵਰ ਦੇ ਵਿੱਚ ਫਲਾਨੇ ਨੂੰ ਵੀ ਸੁੱਟ ਦੇਣਾ ਸੀਗਾ, ਉਹ ਠੀਕ ਹੋ ਜਾਂਦਾ। ਸਾਡੇ ਸਿੱਟਿਆਂ ਤੋਂ ਨਹੀਂ ਠੀਕ ਹੁੰਦਾਗਾ, ਤਾਂ ਗੁਰੂ ਗੋਤਾ ਲਵਾਵੇ ਫੇਰ ਠੀਕ ਹੁੰਦਾ। ਗੁਰੂ ਕਿਰਪਾ ਕਰੇ। ਇਹ ਸਾਡੀਆਂ ਮਨਮੱਤਾਂ ਨਾ ਜਿਹੜੀਆਂ, ਇਹਨੇ ਸਾਡਾ ਬੇੜਾ ਗਰਕ ਕਰਤਾ। ਅਸੀਂ ਆਪ ਦੀ ਮੱਤ ਨੂੰ ਗੁਰੂ ਵਾਲੇ ਪਾਸੇ ਵੀ ਲੈ ਜਾਂਦੇ ਹਾਂ। ਕਿਉਂ? ਸਾਡੇ ਵਿੱਚ ਹੁਣ ਹੋ ਸਕਦਾ ਨਹੀਂ, ਸਾਡੇ ਤੇ ਉਨੀ ਕਿਰਪਾ ਨਹੀਂ ਹੋਣੀ। ਕਿਸੇ ਨੂੰ ਕਿਵੇਂ ਹੈ, ਕਿਸੇ ਨੂੰ ਕੁਛ ਮਿਲਣਾ ਕਾਰਨ ਹੈ। ਹੁਣ ਜਿਵੇਂ ਆਪਾਂ ਕਈ ਬੰਦੇ ਕਹਿਣਗੇ ਜੋ ਕਰਮਾਂ ਦੇ ਵਿੱਚ ਲਿਖਿਆ ਮਿਲੂਗਾ, ਕਹਿੰਦੇ ਆ ਨਾ। ਤੇ ਹੁਣ ਅਗਲਾ ਜੇ ਘਰੇ ਸੌਂ ਜੇ ਵੀ ਮੈਨੂੰ ਕਰਮਾਂ 'ਚ ਮਿਲੂਗਾ, ਹੋਊਗਾ, ਮਿਲ ਜੂਗਾ। ਤੇ ਮਹਾਰਾਜ ਨੇ ਲਿਖਿਆ ਕੀ ਆ ਵੀ ਜੋ ਕਰਮਾਂ 'ਚ ਮਿਲੂਗਾ ਨਾ, ਤੇ ਇਹ ਵੀ ਲਿਖਿਆ ਵੀ ਜੇ ਤੂੰ ਆਹ ਕਰੇਗਾ ਮਿਲੂਗਾ। ਤੇ ਉਹ ਸਾਨੂੰ ਪਤਾ ਨਹੀਂ ਕੀ ਕਰਨਾ, ਕਰਦਿਆਂ ਕਰਦਿਆਂ ਤੇ ਜਿੱਦੇ ਉਹ ਕੰਮ ਹੋ ਗਿਆ ਉਦੋਂ ਮਿਲ ਜੂਗਾ। ਬਿਨ ਭਾਗਾਂ ਕਿਛ ਪਾਈਆ ਨਾਹੀ ਜੇ ਬਹੁ ਤੇਰਾ ਤਾਵਾ। ਬਿਨਾਂ ਭਾਗਾਂ ਤੋਂ ਨਹੀਂ ਕੁਛ ਮਿਲਦਾਗਾ। ਪਰ ਮੇਰੀ ਬੇਨਤੀ ਹੈ, ਬਹੁਤ ਵੱਡੇ ਲੋਕ ਆ, ਆਪਾਂ ਕਿਸੇ ਨੂੰ ਨਹੀਂ ਕੁਛ ਕਹਿ ਸਕਦੇ, ਬਹੁਤ ਵੱਡੇ ਆ, ਬੰਦਗੀ ਵਾਲੇ ਆ, ਚੰਗੇ ਆ, ਸਿਆਣੇ ਆ, ਪਰ ਯਾਰ ਮਿਹਨਤ ਕਰਾ ਲਓ, ਗੁਰੂ ਤੇ ਨਾ ਕਿੰਤੂ ਕਰਿਆ ਕਰੋ, ਆਪਾਂ ਇੱਕ ਦੂਜੇ ਤੇ ਕਰ ਲਿਆ ਕਰੋ। ਕਿਉਂ ਅਸੀਂ ਲੋਕਾਂ ਦਾ ਵਿਸ਼ਵਾਸ ਤੋੜਦੇ ਆ? ਸਾਡਾ ਕੰਮ ਆ ਡਿਊਟੀ ਆ, ਆਪਾਂ ਨੂੰ ਰੋਟੀਆਂ ਗੁਰੂ ਦੇ ਨਾਮ ਨਾਲ ਹੀ ਮਿਲਦੀਆਂ, ਸੇਵਾ ਕਰਦੇ ਕਰਕੇ ਮਿਲਦੇ ਆ। ਕਵਿਸ਼ਰਾਂ ਨੂੰ ਪ੍ਰਸਾਦਾ ਕਿੱਥੋਂ ਮਿਲਦਾ? ਗਾਉਂਦੇ ਆ ਗ੍ਰੰਥੀ ਕਥਾ ਬਾਣੀ ਪੜ੍ਹਦੇ ਆ, ਅਸੀਂ ਕਥਾ ਕਰਦੇ ਆ, ਤਾਈਓ ਪ੍ਰਸਾਦੇ ਮਿਲਦੇ ਆ ਨਾ। ਤੇ ਜਿਹਦਾ ਖਾਈਏ ਉਹਦੇ ਗੁਣ ਗਾਈਏ। ਅਸੀਂ ਤਾਂ ਰੱਬ ਦੇ ਗੁਣ ਗਾਉਣੇ ਆ, ਪਰਮੇਸ਼ਰ ਦੇ। ਕਿਉਂ ਇੰਨਾ ਹੰਕਾਰ ਗਏ ਆਪਾਂ ਨਾ? ਇਹ ਗੁਰੂ ਬਖਸ਼ਣਹਾਰ ਆ। ਗੁਰੂ ਜੋ ਮਰਜ਼ੀ ਕਰਦਾ, ਜੋ ਮਰਜ਼ੀ ਕਰ ਸਕਦਾ। ਪਲ ਵਿੱਚ ਚਿੜੀ ਤਿਹਾਈ ਮਰਦੀ, ਪਲ ਵਿੱਚ ਕਰਦਾ ਥਲ ਤੇ ਜਲ। ਪਲ ਵਿੱਚ ਸਖੀਆਂ ਸੀਸ ਗੰਦਾਵਨ, ਪਲ ਵਿੱਚ ਲਟਾਂ ਲਮਕਣ ਗਲ। ਪਲ ਵਿੱਚ ਰਾਜੇ ਰਾਜ ਕਰੇਂਦੇ, ਪਲ ਵਿੱਚ ਭੀਖ ਮੰਗਾਉਣਾ ਦਰ। ਪਲ ਵਿੱਚ ਸ਼ੇਰ ਨੇ ਜੰਗਲੀ ਬੁੱਕਦੇ ਤੇ ਪਲ ਵਿੱਚ ਪੈਰੀਂ ਰੁਲਦੀ ਖਲ। ਇੰਨੇ ਚਿਰ ਦਾ ਹੀ ਕੰਮ ਆ ਸਾਰਾ। ਡਾਲ ਡਰੀਏ ਤੇਰੀਆਂ ਕੁਦਰਤਾਂ ਤੋਂ, ਬੜੇ ਜਗਤ ਨੇ ਖੇਲ ਕਮਾਲ ਕਰਤੇ। ਡਾਲ ਡਰੀਏ ਤੇਰੀਆਂ ਕੁਦਰਤਾਂ ਤੋਂ, ਬੜੇ ਜਗਤ ਨੇ ਖੇਲ ਕਮਾਲ ਕਰਤੇ। ਕਦੇ ਕੰਗਲਿਆਂ ਦੇ ਸੀਸ ਤੇ ਤਾਜ ਰੱਖਦਾ, ਲਾਹ ਕੇ ਗੱਦੀਆਂ ਭੂਪ ਕੰਗਾਲ ਕਰਤੇ। ਦਾਤਾ ਜਿਸ ਤੋਂ ਬਦਲ ਜੇ ਨਜ਼ਰ ਤੇਰੀ, ਹੌਲੇ ਕੌਡੀਆਂ ਲੱਖਾਂ ਦੇ ਲਾਲ ਕਰਤੇ। ਅੱਜ ਇਹਨੂੰ ਪੁੱਛੇ ਨਾ ਕੋਈ ਦਰਬਾਰ ਸਿੰਘਾ, ਪਾ ਕੇ ਨਦਰਾਂ ਨਦਰ ਨਿਹਾਲ ਕਰਦਾ। ਇਹ ਗੁਰੂ ਦੀ ਕਿਰਪਾ ਵਾ। ਜਦੋਂ ਗੁਰੂ ਕਿਰਪਾ ਕਰਦਾ ਨਾ, ਕਿਸੇ ਤੇ ਵੀ ਕਰਦਾ। ਪ੍ਰਭ ਭਾਵੈ ਬਿਨ ਸਾਸ ਤੇ ਰੱਖੇ। ਜੇ ਪ੍ਰਭੂ ਨੂੰ ਭਾਉਂਦਾ ਚੰਗਾ ਲੱਗਦਾ, ਬਿਨਾਂ ਸਾਹਾਂ ਤੋਂ ਵੀ ਰੱਖ ਲੈਂਦਾ। ਤੇ ਜੇ ਕਰਮਾਂ ਦਾ ਦੁੱਖ ਆ ਭੋਗਦੇ ਆ, ਭੋਗ ਮਨਾ ਚਿੱਤ ਲਾ ਕੇ ਲਿਖੀਆਂ ਲੇਖ ਦੀਆਂ। ਕਿਉਂ ਲਾਂਭਾ ਕਿਸੇ ਨੂੰ ਦੇਣਾ? ਆਪਣੇ ਕਰਮਾਂ ਦਾ ਫਲ ਆ ਭੋਗੋ। ਜਿੱਦੇ ਗੁਰੂ ਨੇ ਕਿਰਪਾ ਕਰਨੀ ਆ ਉਹਦੇ ਰਾਹ ਨਿਕਲਿਆ ਹੋਊਗਾ ਕੋਈ ਨਾ ਕੋਈ। ਦੁੱਖ ਭੋਗ ਲੋ ਪਰ ਗੁਰੂ ਨੂੰ ਨਾ ਭੁੱਲਿਓ। ਆਪਣੇ ਕੋਲੇ ਕੋਈ ਸਮਾਂ ਨਹੀਂ। ਟੀਚਰ ਮਖੌਲ ਇੱਕ ਦੂਜੇ ਨੂੰ ਆਪਾਂ ਕਰ ਸਕਦੇ ਆ। ਇਹ ਨਹੀਂ ਪਤਾ ਉਸ ਸਰੋਵਰ 'ਚ ਸਾਨੂੰ ਗੋਤੇ ਲਾਉਣੇ ਪੈਣ ਤੇ ਪੰਗਾ ਕੋਈ ਨਾ ਕੋਈ ਪੈ ਜਾਵੇ, ਫੇਰ ਔਖਾ ਹੋ ਜੂ ਕੰਮ। ਇਹ ਗੁਰੂ ਬਖਸ਼ਣਹਾਰ ਆ, ਸੱਚੇ ਪਾਤਸ਼ਾਹ ਵਾ, ਕਿਰਪਾ ਕਰਨ ਸਾਰਿਆਂ ਨੂੰ ਸਮੱਤ ਦੇਣ।